ਸਪੀਕਰ ਵਿਧਾਨ ਸਭਾ 'ਚ ਕਹਿ ਰਿਹਾ ਕਿ ਗੈਂਗਸਟਰ ਨੇ ਪੈਸੇ ਦਿੱਤੇ ਬੋਹੜ ਸਿੰਘ ਨੂੰ, ਜਦ ਕਿ ਇਹ ਤਾਂ ਕਾਉਂਸਲਰ ਦਾ ਮੁੰਡਾ ਵਾ। ਸੋ ਤੱਥ ਵੀ ਗਲਤ ਪੇਸ਼ ਕੀਤੇ, ਨਿੱਜੀ ਰੰਜਿਸ਼ ਦਾ ਮਸਲਾ ਵੀ ਲੈ ਆਂਦਾ, ਸਾਰੇ ਸਦਨ ਦੀ ਕਾਰਵਾਈ ਵੀ ਰੋਕਤੀ। ਤੁਸੀਂ ਮੈਨੂੰ ਦੱਸੋ, ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਕੀਤੀ ਸੀਆਈਏ ਸਟਾਫ ਵਿੱਚ, ਉਹ ਸਬ ਜੁਡਿਸ ਕਿੱਥੇ ਆ? ਅਸਲ 'ਚ ਕਹਾਣੀ ਔਰ ਜਿਹੜਾ ਡੇਰਾ ਸੱਚਾ ਸੌਦਾ ਦੀ ਕਾਰਵਾਈ ਤਾਂ ਤਾਂ ਚੱਲੂ ਨਾ ਜੇ ਪ੍ਰਵਾਨਗੀ ਦਊਗਾ Bhagwant Mann as a home minister. ਉਹਦਾ ਭਰਾ ਕੁਲਤਾਰ ਸੰਧਵਾਂ ਦਾ ਇਸੇ ਵਰੇ 2024 ਚ ਇਸ ASI ਬੋਹੜ ਸਿੰਘ ਨੂੰ ਥ੍ਰੈਟਨ ਕਰ ਰਿਹਾ ਵਾ। ਉਹ ਇਸ ASI ਨੂੰ ਕਿੱਦਾਂ ਗਾਲਾਂ ਕੱਢਿਆ, ਸੁਣੋ।
ਦੇਣਾ ਮੈਂ ਕੱਲ।
ਤੁਸੀਂ ਮੈਨੂੰ ਕਦੇ ਹੁਕਮ ਕੀਤਾ ਕੋਈ, ਦੱਸ ਦਿਓ ਪਹਿਲਾਂ।
ਨਹੀਂ ਨਹੀਂ, ਉਹ ਸਾਡੀ ਭੈਣ ਦੇਤਾ ਸਾਰੇ ਵਰਕਰਾਂ ਦੀ। ਪੁੱਤ, ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ।
ਇਹਦਾ ਕਟਾਰੂ ਚੱਕ ਅੱਜ ਤੱਕ ਭਗਵੰਤ ਮਾਨ ਨੇ ਦੱਸਿਆ ਨਹੀਂ ਗਾ ਕਿ ਇਹ ਮੈਨੂੰ ਮਿਨਿਸਟਰ ਕਿਉਂ ਰੱਖਿਆ ਹੋਇਆ ਵਾ, ਬਾਵਜੂਦ ਉਹਦੇ ਅਸ਼ਲੀਲ ਪੁਣੇ ਦੇ। ਮੈਂ ਰੀਇਟਰੇਟ ਕਰਦਾ ਵਾਂ ਕਿ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਦਾ ਮਾਮਲਾ ਕੋਈ ਸਬ ਜੁਡਿਸ ਨਹੀਂਗਾ, ਉਹ ਕਿਸੇ ਅਦਾਲਤ ਨੇ ਰੋਕਿਆ ਨਹੀਂਗਾ ਉਹਨੂੰ। ਹਾਈ ਕੋਰਟ ਕਹਿ ਰਿਹਾ ਕਾਰਵਾਈ ਕਰੋ, ਤੇ ਕਾਰਵਾਈ ਕਰਨੀ ਆ ਪੰਜਾਬ ਦੀ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ। ਹੁਣ ਕਿਹੜੇ ਕਿਹੜੇ ਅਫਸਰ ਇਨਵੋਲਵ ਸੀਗੇ, ਇਹ ਤਾਂ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਤੇ ਪੰਜਾਬ ਦੀ ਪੁਲਿਸ ਦੀ ਰਿਪੋਰਟ ਤੇ ਆਊਗਾ ਨਾ। ਤੇ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੈਨੂੰ ਬਹੁਤ ਦੁੱਖ ਆਉਂਦਾ ਵਾ ਕਿ ਆਹ ਭਗਵੰਤ ਮਾਨ ਦਾ ਰਵੱਈਆ ਹੈ, ਇੱਕ ਸਾਡੇ ਪੰਜਾਬ ਦੇ ਸਭ ਤੋਂ ਬਿਹਤਰੀਨ ਕਲਾਕਾਰ ਜਿਹਦਾ ਬੇਵਕਤ ਕਤਲ ਹੋਇਆ ਤੇ ਉਹਦੇ ਕਾਤਲਾਂ ਨੂੰ ਹਿਫਾਜ਼ਤ ਕਰ ਰਿਹਾ ਹੈ। ਕੱਲ ਉਹਦਾ ਹੌਸਲਾ ਦੇਖੋ ਕਿੱਡਾ ਵਧਿਆ, ਉਹਨੇ ਏਪੀ ਢਿੱਲੋਂ ਦੇ ਜਿਹੜੇ ਘਰ ਗੋਲੀ ਚੱਲੀ ਆ ਕੈਨੇਡਾ 'ਚ, ਉਹਨੇ ਜ਼ਿੰਮੇਵਾਰੀ ਚੱਕ ਲਈ ਆ। ਪਹਿਲਾਂ ਤਾਂ DGP ਸਾਹਿਬ ਨੂੰ ਪੁੱਛੋ ਕਿ ਤੁਸੀਂ ਜਿਹੜੀ ਇੰਟਰਵਿਊ ਕੀਤੀ ਕਿ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ, ਤੇ ਹੁਣ ਤੁਸੀਂ ਐਫੀਡੇਵਿਟ ਦਿੱਤਾ ਹਾਈ ਕੋਰਟ ਵਿੱਚ ਕਿ ਪੰਜਾਬ ਦੇ CIA staff Kharar 'ਚ ਹੋਈ ਆ। ਅਸੂਲਨ ਤਾਂ DGP ਦੇ ਖਿਲਾਫ ਵੀ ਐਕਸ਼ਨ ਹੋਣਾ ਚਾਹੀਦਾ, ਲੇਕਿਨ ਕੌਣ ਕਰੂਗਾ? ਇਹ ਸਾਰਾ ਹੁਣ ਕੀ ਕਹਿੰਦੇ ਪੰਜਾਬੀ 'ਚ ਚੋਰ ਕੁੱਤੀ ਰਲੇ ਹੋਏ ਨੇ। ASI ਦੇ ਬਾਰੇ ਕਹਿੰਦਾ ਮੈਂ ਤੁਹਾਨੂੰ ਕੀ ਦੱਸਾਂ, ਹਰ ਪੰਜਾਬ ਦੇ ਡਿਪਾਰਟਮੈਂਟ ਵਿੱਚ ਕਹਿੰਦਾ ਮਾਫੀਆ ਬੈਠਾ ਵਾ। ਇਹਨਾਂ ਦਾ ਆਪਣਾ MLA ਕਹਿ ਰਿਹਾ ਕਿ ਮਾਫੀਆ ਬੈਠਾ ਵਾ।
ਪੰਜਾਬ ਦੇ ਮੁੱਦੇ ਬਹੁਤ ਗੰਭੀਰ ਨੇ, ਪਰ ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਪੰਜਾਬ ਦੇ ਮੁੱਦੇ ਚੁੱਕੇ ਨਹੀਂ ਜਾ ਰਹੇ, ਵਿਧਾਨ ਸਭਾ ਦੇ ਵਿੱਚ ਸੈਸ਼ਨ ਹੈ ਲੰਬੇ ਚਲਾਏ ਨਹੀਂ ਜਾ ਰਹੇ, ਉਹਨਾਂ ਮੁੱਦਿਆਂ ਦੇ ਉੱਤੇ ਚਰਚਾ ਹੋ ਸਕੇ, ਪਰ ਅਸਲ ਦੇ ਵਿੱਚ ਜਿਹੜੇ ਬੇਅਦਬੀ ਦੇ ਮਸਲੇ ਨੇ, ਸਿੱਧੂ ਮੂਸੇਵਾਲਾ ਦੇ ਕਤਲ ਦੇ ਮਸਲੇ ਨੇ, ਉਹਨਾਂ ਨੂੰ ਜਿਹੜਾ ਜੁਡੀਸ਼ਲੀ ਕਿਹਾ ਜਾ ਰਿਹਾ। ਤਾਂ ਇਸ ਉੱਤੇ ਵੀ ਗੱਲਬਾਤ ਕਰਾਂਗੇ। ਇੱਕ ਹੋਰ ਬੜਾ ਚਰਚਾ ਦੇ ਵਿੱਚ ਮਸਲਾ ਆਇਆ ਇੱਕ ਪੁਲਿਸ ਮੁਲਾਜ਼ਮ ਦਾ, ਜੋ ਨਿੱਜੀ ਤੌਰ ਦੇ ਉੱਤੇ ਕਹਿੰਦੇ ਸੰਧਵਾਂ ਸਾਹਿਬ ਉਸ ਨੂੰ ਜ਼ਿਆਦਾ ਚੱਕ ਰਹੇ ਨੇ। ਇਸ ਉੱਤੇ ਗੱਲਬਾਤ ਕਰਾਂਗੇ। ਸੁਖਪਾਲ ਸਿੰਘ ਖਹਿਰਾ ਹੋਰੀ ਜਿਹੜੇ ਨੇ ਵਿਧਾਨ ਸਭਾ ਸੈਸ਼ਨ ਦਾ ਬਾਈਕਾਟ ਕਰਕੇ ਆ ਚੁੱਕੇ ਨੇ, 2 ਦਿਨਾਂ ਦਾ ਸੈਸ਼ਨ ਬਾਕੀ ਹੈ। ਗੱਲਬਾਤ ਕਰਾਂਗੇ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ ਜੀ।
ਸਰ, ਕਿਵੇਂ ਦੇਖਦੇ ਹੋ, ਤੁਹਾਨੂੰ ਬਾਈਕਾਟ ਕਰਨਾ ਪੈ ਰਿਹਾ ਸੈਸ਼ਨ ਦਾ, ਤੇ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਦੇ ਜਿਹੜੇ ਅਸਲ ਮੁੱਦੇ ਨੇ, ਜਿਹੜੀ ਪਾਰਟੀ ਕਹਿੰਦੀ ਸੀ, ਜਿਹੜੀ ਸਰਕਾਰ ਕਹਿੰਦੀ ਸੀ ਕਿ ਇਹ ਮੁੱਦੇ ਨੇ ਪੰਜਾਬ ਤੇ, ਇਹਨਾਂ ਤੇ ਧਿਆਨ ਦਿਓ।
ਦੇਖੋ, ਗੱਲ ਇਹ ਆ ਕਿ ਇਹ ਜਦੋਂ ਆਮ ਆਦਮੀ ਪਾਰਟੀ ਵਾਲੇ ਆਪੋਜੀਸ਼ਨ ਸੀ, ਇਹ ਕੀ ਸ਼ੋਰ ਮਚਾਉਂਦੇ ਹੁੰਦੇ ਸੀ ਕਿ ਸੈਸ਼ਨ ਘੱਟੋ ਘੱਟ 15 ਦਿਨ ਦਾ ਹੋਵੇ, ਔਰ ਵੈਸੇ ਵੀ ਲਾਅ ਕਹਿੰਦਾ ਵਾ ਕਿ ਇੱਕ ਸਾਲ ਵਿੱਚ ਘੱਟੋ ਘੱਟ 40 ਸਿਟਿੰਗਸ ਹੋਣੀਆਂ ਚਾਹੀਦੀਆਂ, ਪਰ ਇਸ ਵਰੇ ਸਭ ਤੋਂ ਛੋਟਾ ਸੈਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਾਇਆ। 7 ਸਿਟਿੰਗ ਸੀਗੀਆਂ ਮਾਰਚ ਵਿੱਚ ਬਜਟ ਇਜਲਾਸ 'ਚ ਤੇ 3 ਸਿਟਿੰਗਸ ਵਾਲਾ ਸੈਸ਼ਨ ਅੱਜ ਆ ਜਿਹੜਾ ਹੋਇਆ, ਕੱਲ ਖਤਮ ਹੋ ਜਾਣਾ ਵਾ। ਸੋ ਔਰ ਜਦੋਂ ਇਦਾਂ ਤੁਸੀਂ ਸੈਸ਼ਨ ਇੰਨਾ ਛੋਟਾ ਕਰਤਾ ਤੇ ਉਹਦੇ ਵਿੱਚ 117 ਮੈਂਬਰਸ ਆਪਣੀ ਕਿਹੜੀ ਕਿਹੜੀ ਗੱਲ ਰੱਖਣਗੇ? ਕੱਲ ਮੈਂ 25 ਵਾਰੀ ਆਪਣਾ ਹੱਥ ਖੜਾ ਕੀਤਾ ਜ਼ੀਰੋ ਆਵਰ ਵਿੱਚ। ਆ ਜਿਹੜੇ ਮਸਲੇ ਤੁਸੀਂ ਕਿਹਾ ਬੇਅਦਬੀਆਂ ਦੇ ਚੱਕਣੇ ਸੀਗੇ, 295 ਏ ਦੀ ਸੈਂਕਸ਼ਨ ਨਹੀਂ ਦਿੱਤੀ ਜਾ ਰਹੀ, ਡੇਰਾ ਸੱਚਾ ਸੌਦਾ ਦੇ ਮੁਖੀਆ ਦੇ ਖਿਲਾਫ ਸਰਕਾਰ ਰੱਖ ਕੇ ਬੈਠੀ ਆ। ਜਿਹੜੀ ਲਾਰੈਂਸ ਬਿਸ਼ਨੋਈ ਦੀ CIA staff Kharar ਵਿੱਚ ਇੰਟਰਵਿਊ ਹੋਈ, ਉਹਦੇ ਖਿਲਾਫ ਕੀ ਐਕਸ਼ਨ ਲਿਆ, ਉਹਦੇ ਤੇ ਬੋਲਣਾ ਸੀਗਾ। ਕਿਸਾਨਾਂ ਦੀ ਜਿਹੜੀ ਐਗਰੀਕਲਚਰ ਪਾਲਿਸੀ, ਜਿਹਦੇ ਕਰਕੇ ਕਿਸਾਨ ਚੰਡੀਗੜ੍ਹ ਦੀਆਂ ਬਾਰਡਰਾਂ ਦੇ ਉੱਤੇ ਬੈਠੇ ਨੇ, ਅਸੀਂ ਉਹਦੇ ਬਾਰੇ ਗੱਲ ਕਰਨਾ ਸੀ। ਲਾਅ ਐਂਡ ਆਰਡਰ ਬਾਰੇ ਗੱਲ ਕਰਨਾ ਸੀ। 3,74,000 ਕਰੋੜ ਦਾ ਕਰਜ਼ਾ ਪੰਜਾਬ 'ਤੇ ਚੜਾਤਾ, ਉਹਦੇ ਗੱਲ ਕਰਨਾ ਸੀ। ਜਦੋਂ 25 ਵਾਰੀ ਹੱਥ ਖੜਾ ਕਰਨ ਤੋਂ ਬਗੈਰ ਦੇ ਬਾਵਜੂਦ ਤੁਹਾਨੂੰ ਟਾਈਮ ਨਾਲ ਤੇ ਇਹੋ ਜਿਹੇ ਸੈਸ਼ਨ ਵਿੱਚ ਜਾ ਕੇ ਆਪਣੀ ਤੋਹੀਨ ਨਹੀਂ ਕਰਾਉਣਾ। ਔਰ ਸਭ ਤੋਂ ਇੰਪੋਰਟੈਂਟ ਇਸ਼ੂ ਜਿਹੜਾ ਕੱਲ ਉੱਠਿਆ, ਜਿਹੜੇ ਆ ਸਾਰੇ ਮਸਲੇ ਮੈਂ ਜ਼ਿਕਰ ਕੀਤਾ, ਇਹਦੇ ਤੇ ਤਾਂ ਬੋਲਣ ਹੀ ਨਹੀਂ ਦਿੱਤਾ ਸਪੀਕਰ ਨੇ ਕਿਸੇ ਨੂੰ, ਤੇ ਆਪਣਾ ਮਸਲਾ ਉਠਾਇਆ ਸਾਰੇ ਸਦਨ ਦੀ ਕਾਰਵਾਈ ਰੋਕ ਕੇ ਕਿ ਇੱਕ ASI ਬੋਹੜ ਸਿੰਘ, ਉਹਨੇ ਬੜਾ ਵੱਡਾ ਭ੍ਰਿਸ਼ਟਾਚਾਰ ਕੀਤਾ ਵਾ ਤੇ ਮੈਂ ਚਾਹੁੰਦਾ ਵਾਂ ਕਿ ਸਦਨ ਮੈਨੂੰ ਮਨਜ਼ੂਰੀ ਦੇਵੇ ਕਿ ਮੈਂ ਇਸ ਮਸਲੇ ਨੂੰ DGP Punjab ਕੋਲੋਂ ਰਿਪੋਰਟ ਲਵਾਂ, ਤਲਬੀ ਕਰਾਂ। ਤਾਂ ਅਸੀਂ ਵੀ ਹੈਰਾਨ ਹੋ ਗਏ ਸਾਰੇ ਕਿ ਯਾਰ ASI ਦਾ ਮਸਲਾ ਕਿੱਥੇ, ਸਿੱਧੂ ਮੂਸੇਵਾਲੇ ਦੇ ਕਤਲ ਦੀਆਂ ਗੱਲਾਂ ਕਿੱਥੇ, ਬੇਅਦਬੀਆਂ ਦੀਆਂ ਗੱਲਾਂ ਕਿੱਥੇ, ਡੇਰੇ ਸੱਚਾ ਸੌਦਾ ਦੇ ਸਾਧ ਦੀਆਂ ਗੱਲਾਂ ਤੇ ਕਿੱਥੇ ਇੱਕ ASI ਬੋਹੜ ਸਿੰਘ। ਮੈਨੂੰ ਉਦੋਂ ਠਣਕੀ ਕਿ ਕੋਈ ਨਾ ਕੋਈ ਨਿੱਜੀ ਰੰਜਿਸ਼ ਹੈ ਇਹਨਾਂ ਦੀ। ਤੇ ਕੱਲ ਸ਼ਾਮ ਨੂੰ ਮੈਂ ਜਦੋਂ ਆਇਆ ਤੇ ਫਿਰ ਪਤਾ ਲੱਗਿਆ ਕਿ ਇਹ ਤਾਂ ਮਾਮਲਾ ਬਿਲਕੁਲ ਕੰਪਲੀਟ ਨਿੱਜੀ ਰੰਜਿਸ਼ ਦਾ ਆ। ਤੁਸੀਂ ਇੱਕ ਵਾਰੀ ਵੀਡੀਓ ਸੁਣੋ, ਜਿਹੜਾ ਕੁਲਤਾਰ ਸੰਧਵਾਂ ਦਾ ਸਕਾ ਭਰਾ ਹੈ ਵੀਰ ਦਵਿੰਦਰ ਸਿੰਘ ਉਹ ਇਸ ASI ਨੂੰ ਕਿੱਦਾਂ ਗਾਲਾਂ ਕੱਢਿਆ, ਸੁਣੋ।
ਜੀ,
ਦੇਣਾ ਮੈਂ ਕੱਲ।
ਤੁਸੀਂ ਮੈਨੂੰ ਕਦੇ ਹੁਕਮ ਕੀਤਾ ਕੋਈ ਦੱਸ ਦਿਓ ਪਹਿਲਾਂ।
ਨਹੀਂ ਨਹੀਂ, ਉਹ ਸਾਡੀ ਭੈਣ ਦੇਤਾ ਸਾਰੇ ਵਰਕਰਾਂ ਦੀ। ਪੁੱਤ ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਨਾ ਮਿਲੇ।
ਸੋ ਤੁਸੀਂ ਸੁਣ ਲਿਆ ਕਿ ਇਹ ਉਹਦਾ ਭਰਾ ਕੁਲਤਾਰ ਸੰਧਵਾਂ ਦਾ ਇਸੇ ਵਰੇ 2024 ਚ ਇਸ ASI ਬੋਹੜ ਸਿੰਘ ਨੂੰ ਥ੍ਰੈਟਨ ਕਰ ਰਿਹਾ ਵਾ, ਧੀ ਦੀ ਭੈਣ ਦੀ ਕਰ ਰਿਹਾ ਵਾ, ਜਾਨੋਂ ਮਤਲਬ ਉਹਨੂੰ ਫਿਜ਼ੀਕਲੀ ਥ੍ਰੈਟ ਕਰ ਰਿਹਾ ਵਾ। ਇਸ ASI ਨੇ ਕੀ ਕੀਤਾ, ਇਹ ਜਾ ਕੇ 12 ਜੂਨ 2024 ਨੂੰ, ਆ ਮੇਰੇ ਹੱਥ ਦੇ ਵਿੱਚ ਇੱਕ DDR ਦੀ ਕਾਪੀ ਆ, ਕਿਉਂਕਿ FIR ਤਾਂ ਇਹਦੇ ਖਿਲਾਫ ਕਰਨੀ ਨਹੀਂ ਸਰਕਾਰ, ਕਿਉਂਕਿ ਸਪੀਕਰ ਦਾ ਭਰਾ ਵਾ। ਜੇ ਕਿਸੇ ਆਪੋਜੀਸ਼ਨ ਦੇ ਬੰਦੇ ਨੇ, MLA ਨੇ ਕਿਸੇ ਪੁਲਿਸ ਵਾਲੇ ਨੂੰ ਇਦਾਂ ਗਾਲਾਂ ਕੱਢੀਆਂ ਹੁੰਦੀਆਂ, ਉਹ ਤੇ ਪਰਚਾ ਦਰਜ ਕਰਕੇ ਉਹ ਜੇਲ੍ਹ 'ਚ ਬੈਠਾ ਹੋਣਾ ਸੀ।
ਬਿਲਕੁਲ।
ਪਰ ਇਹਦੇ ਤੇ ਇਕੱਲੀ DDR ਕੀਤੀ। ਪਰ ਮੈਂ ਕਹਿੰਦਾ ਬੜਾ ਜੁਰਤ ਵਾਲਾ ਜਿਹੜਾ ਬੋਹੜ ਸਿੰਘ, ਉਹਨੇ DDR ਖਿਲਾਫ ਇਹਦੇ ਜਦੋਂ DDR ਹੋ ਗਈ, ਇਹਨਾਂ ਨੇ ਸੋਚਿਆ ਤਾਂ ਸਾਡੀ ਬੇਇੱਜ਼ਤੀ ਹੋ ਗਈ ਹੈ। ਫਿਰ ਇਹਨਾਂ ਨੇ ਇੱਕ ਪੁਰਾਣਾ ਮਸਲਾ ਕੱਢਿਆ ਆ। ਇਹ ਜਿਹੜਾ ਮਸਲਾ ਬੋਹੜ ਸਿੰਘ ਦੀ ਰਿਸ਼ਵਤ ਦਾ ਕਹਿ ਰਹੇ ਨੇ ਨਾ, ਇਹ 2015-16 ਦਾ ਵਾ।
ਅੱਛਾ।
ਤੇ ਫਿਰ ਇਹਨਾਂ ਨੇ ਲੱਭਿਆ ਕਿ ਇਸ ਬੋਹੜ ਸਿੰਘ ਦੇ ਖਿਲਾਫ ਕਿੱਦਾਂ ਪਰਚਾ ਦਰਜ ਕਰੀਏ।
ਤੇ ਫਿਰ ਇਹਨਾਂ ਨੇ ਇੱਕ ਜਿਹੜਾ ਸ਼ਿਕਾਇਤਕਰਤਾ ਸੀਗਾ ਬੋਹੜ ਸਿੰਘ ਦੇ ਖਿਲਾਫ 2015-16 ਦੇ ਕੇਸ ਨੂੰ ਲੈ ਕੇ, ਕੋਈ ਅਨੰਤ ਸਿੰਘ ਬਰਾੜ ਆ, ਅਨੰਤਦੀਪ ਸਿੰਘ ਬਰਾੜ ਏਲੀਅਸ ਰੋਮਾ ਬਰਾੜ, ਜਿਹਦੀ ਮਾਤਾ ਕਾਉਂਸਲਰ ਆ ਵਾਰਡ ਨੰਬਰ 2 ਚੋਂ ਕੋਟਕਪੂਰੇ ਤੋਂ।
ਅਨੰਤਦੀਪ, ਹਾਂਜੀ।
ਸਪੀਕਰ ਵਿਧਾਨ ਸਭਾ 'ਚ ਕਹਿ ਰਿਹਾ ਇੱਕ ਗੈਂਗਸਟਰ ਨੇ ਪੈਸੇ ਦਿੱਤੇ ਬੋਹੜ ਸਿੰਘ ਨੂੰ, ਜਦ ਕਿ ਇਹ ਤਾਂ ਕਾਉਂਸਲਰ ਦਾ ਮੁੰਡਾ ਵਾ। ਸੋ ਤੱਥ ਵੀ ਗਲਤ ਪੇਸ਼ ਕੀਤੇ, ਨਿੱਜੀ ਰੰਜਿਸ਼ ਦਾ ਮਸਲਾ ਵੀ ਲੈ ਆਂਦਾ, ਸਾਰੇ ਸਦਨ ਦੀ ਕਾਰਵਾਈ ਵੀ ਰੋਕਤੀ। ਤੇ ਮਾਮਲਾ ਕੀ ਸੀ ਜੀ? ਬੋਹੜ ਸਿੰਘ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਬੜਾ ਬਹਾਦਰ ਹੈ ਸਪੀਕਰ ਜਿਹਨੇ ਇੱਕ ਏਐਸਆਈ ਦੇ ਖਿਲਾਫ ਸਾਰੇ ਸਦਨ ਚੋਂ ਜਿਹੜੀ ਕੀਤੀ।
ਇਹ ਚੇਅਰ ਦੀ ਦੁਰਵਰਤੋਂ
ਔਰ ਇਹਨੇ ਇਸ ਕੁਲਤਾਰ ਸਿੰਘ ਨੇ ਸਹੁੰ ਖਾਧੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ।
ਜੀ।
ਇਹ ਅੰਮ੍ਰਿਤਧਾਰੀ ਆ। ਜਿਵੇਂ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਨਾ ਗੁਟਕਾ ਸਾਹਿਬ ਫੜ ਕੇ, ਇਹਨੇ ਲੋਕਾਂ ਦੀ ਹਾਜ਼ਰੀ 'ਚ ਸਹੁੰ ਖਾਧੀ ਆ ਕਿ ਮੈਂ ਸਹੁੰ ਖਾ ਕੇ ਕਹਿੰਦਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦਾ ਇਨਸਾਫ ਲੈ ਕੇ ਦਊਂਗਾ। 2.5 ਸਾਲ ਹੋ ਗਏ ਨੇ। ਸੋ ਇਸ ਕਰਕੇ
ਸਰ, ਉਹਨਾਂ ਨੇ ਤਾਂ ਕਹਿ ਦਿੱਤਾ ਕਿ ਇਹ ਕੋਰਟਾਂ ਦਾ ਮਸਲਾ ਹੈ, ਜਿਹੜੇ ਕੋਰਟਾਂ ਦੇ ਮਸਲੇ ਨੇ, ਕਾਨੂੰਨ ਵੀ ਸਾਨੂੰ ਨਹੀਂ ਕਹਿੰਦਾ ਕਿ ਵਿਧਾਨ ਸਭਾ ਦੇ ਵਿੱਚ ਇਹ ਤੁਸੀਂ ਡਿਸਕਸ ਕਰੋ।
ਨਹੀਂ, ਉਹ ਸਾਰਾ ਬੋਗਸ ਗੱਲਾਂ ਨਾ ਜੋ ਤਾਂ ਕਿਸੇ ਦੀ ਅਟੈਂਸ਼ਨ ਡਾਇਵਰਟ ਕਰਨੀ। ਤੁਸੀਂ ਮੈਨੂੰ ਦੱਸੋ, ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਕੀਤੀ ਸੀਆਈਏ ਸਟਾਫ ਵਿੱਚ, ਉਹ ਸਬ ਜੁਡਿਸ ਕਿੱਥੇ ਆ? ਉਹ ਤਾਂ ਸਗੋਂ ਹਾਈ ਕੋਰਟ ਕਹਿ ਰਿਹਾ ਐਕਸ਼ਨ ਲਵੋ। 1.5 ਸਾਲ ਇਹਨਾਂ ਨੇ ਲੁਕਾ ਕੇ ਰੱਖੀ ਗੱਲ, ਫਿਰ ਅਲਟੀਮੇਟਲੀ ਜਦੋਂ ਹਾਈ ਕੋਰਟ ਨੇ ਖਿੱਚਿਆ, ਫਿਰ ਐਸਆਈਟੀ ਨੇ ਕਿਹਾ ਜੀ ਕਿ ਆਹ ਜਿਹੜਾ ਇੰਟਰਵਿਊ ਹੈ ਸੀਆਈਏ ਸਟਾਫ ਖਰੜ ਵਿੱਚ ਹੋਈ ਆ। ਉਹ ਤਾਂ ਕਹਿ ਰਿਹਾ ਕਿ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਅਫਸਰਾਂ ਦੇ। ਅੱਛਾ, ਬੇਅਦਬੀਆਂ ਦੇ ਖਿਲਾਫ ਕਾਰਵਾਈ ਤੋਂ ਤੁਹਾਨੂੰ ਕੌਣ ਰੋਕਦਾ ਵਾ? ਅਸਲ 'ਚ ਕਹਾਣੀ ਔਰ ਜਿਹੜਾ ਡੇਰਾ ਸੱਚਾ ਸੌਦਾ ਦੀ ਕਾਰਵਾਈ ਤਾਂ ਤਾਂ ਚੱਲੂ ਨਾ ਜੇ ਪ੍ਰਵਾਨਗੀ ਦਊਗਾ Bhagwant Mann as a home minister. ਸੋ ਇੰਨੇ ਬਰਨਿੰਗ ਇਸ਼ੂ ਛੱਡ ਕੇ ਸਪੀਕਰ ਨੂੰ ਇੱਕ ਐਸਆਈ ਲੱਭਾ ਯਾਰ। ਔਰ ਕੱਲ ਦੇਖੋ ਤੁਸੀਂ, ਸਾਰੇ ਸਦਨ ਦਾ ਟਾਈਮ ਜ਼ਾਇਆ ਕੀਤਾ, ਝੂਠ ਬੋਲਿਆ, ਗੈਂਗਸਟਰ ਤੋਂ ਪੈਸੇ ਆ ਗਏ, ਸਿਰਫ ਇੱਕ ਐਸਆਈ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ। ਮੈਂ ਸਮਝਦਾ ਕਿ ਬੜੀ ਨਿਹੱਥੀ ਸਰਕਾਰ ਹੈ। ਜੇ ਸਪੀਕਰ ਇੱਕ ਏਐਸਆਈ ਦੇ ਖਿਲਾਫ ਨਹੀਂ ਪ੍ਰੋਸੀਡ ਕਰ ਸਕਦਾ ਤੇ ਲਾਹਨਤ ਹੈ ਇਦਾਂ ਦੇ ਸਪੀਕਰ ਦੀ ਕੁਰਸੀ ਦੇ ਉੱਤੇ, ਇਹਨੂੰ ਛੱਡ ਦੇਣੀ ਚਾਹੀਦੀ ਸੀਗੀ।
ਦੁਰਵਰਤੋਂ ਕੀਤੀ ਜਾ ਰਹੀ ਹੈ ਚੇਅਰ ਦੀ।
Gross misuse for personal whims and fancies ਕਹਿੰਦੇ ਨੇ ਉਹ। ਜਿੱਦਾਂ ਮੇਰਾ ਕੋਈ ਪਰਸਨਲ ਮਸਲਾ ਹੋਵੇ ਤੇ ਮੈਂ ਸਪੀਕਰ ਹੋਵਾਂ, ਮੈਂ ਸਾਰੇ ਸਦਨ ਦੀ ਕਾਰਵਾਈ ਰੋਕ ਕੇ ਪਹਿਲਾਂ ਆਪਣੀ ਕਿੜ ਕੱਢਾਂ। ਇਹ ਕਿੜ ਕੱਢਣ ਦਾ ਮਾਮਲਾ ਹੈ। ਕੀ ਪੰਜਾਬ ਦੀ ਵਿਧਾਨ ਸਭਾ ਕਿੜ ਕੱਢਣ ਵਾਸਤੇ ਬਣੀ ਹੈ? ਮੈਂ ਜਿਹੜੇ ਤੁਹਾਨੂੰ ਮਸਲੇ ਗਿਣਾਏ, ਕਿੰਨੇ ਇੰਪੋਰਟੈਂਟ ਇਸ਼ੂ। ਅੱਛਾ, ਢਾਈਆਂ ਦਿਨਾਂ 'ਚ ਤੁਸੀਂ ਕੀ ਗੱਲ ਕਰ ਲਓਗੇ ਸਾਰੀ, ਦੱਸੋ ਮੈਨੂੰ, ਸਮਝਾਓ। ਅੱਛਾ, ਅੱਜ ਲੈਜਿਸਲੇਟਿਵ ਬਿਜ਼ਨਸ ਰੱਖਿਆ, ਕੋਈ ਬਿੱਲ ਲੈ ਕੇ ਆਉਣਗੇ। ਜਦੋਂ ਇਹ ਆਪੋਜੀਸ਼ਨ ਸੀ, ਇਹ ਬੜਾ ਰੌਲਾ ਪਾਉਂਦੇ ਸੀ ਕਿ ਜੀ ਸਾਨੂੰ ਬਿੱਲ ਘੱਟੋ ਘੱਟ ਇੱਕ ਹਫਤਾ ਦਿਆ ਕਰੋ ਪਹਿਲਾਂ, ਅਸੀਂ ਪੜ੍ਹ ਤਾਂ ਸਕੀਏ ਕਿ ਬਿੱਲ ਕੀ ਆ। ਤੇ ਬਿੱਲ ਅੱਜ ਟੇਬਲ ਤੇ ਆਊਗਾ ਤੇ ਮੁੜ ਕੇ ਕਹਿਣਗੇ ਬਹਿਸ ਕਰੋ ਜੀ, ਤੇ ਬਹਿਸ ਅਲਾਉ ਵੀ ਨਹੀਂ ਕਰਦੇ। ਇੱਕ ਅੱਧੇ ਮਿੰਟ ਤੋਂ ਜ਼ਿਆਦਾ ਤਾਂ ਕਿਸੇ ਨੂੰ ਸਪੀਕਰ ਬੋਲਣ ਹੀ ਨਹੀਂ ਦਿੰਦਾ। ਈਵਨ ਲੀਡਰ ਆਫ ਆਪੋਜੀਸ਼ਨ ਨੂੰ ਵੀ ਬੜੀ ਮੁਸ਼ਕਲ ਨਾਲ 3-4 ਮਿੰਟ ਦਾ ਟਾਈਮ ਮਿਲਦਾ ਜੀ। ਸੋ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹ ਇਹਨਾਂ ਨੇ ਸਦਨ ਦਾ ਬੇੜਾ ਗਰਕ ਕਰ ਦਿੱਤਾ ਵਾ। ਇਹ ਮਗਰਲੀਆਂ ਪਾਰਟੀਆਂ ਦਾ ਵੀ ਰਿਕਾਰਡ ਤੋੜ ਦਿੱਤਾ ਔਰ ਇਹਨਾਂ ਨੇ ਹਾਈਜੈਕ ਕੀਤਾ ਹੋਇਆ। 92 ਬੰਦਿਆਂ ਦੀ ਮੈਜੋਰਿਟੀ ਆ ਤੇ 92 ਇੱਕ ਜਿੱਦਾਂ ਬੰਧੂਆ ਮਜ਼ਦੂਰਾਂ ਦੀ ਫੌਜ ਹੁੰਦੀ ਆ, ਆਪਣੇ ਵਿਰੋਧੀਆਂ ਦੇ ਗਲ ਪੈਂਦੇ ਨੇ। ਤਾਂ ਕਰਕੇ ਮੈਂ ਸਾਰਾ ਕੁਝ ਸੋਚਣ ਤੋਂ ਬਾਅਦ, ਕਿਉਂਕਿ ਮੇਰੇ ਲਈ ਪਹਿਲਾਂ ਸੈਲਫ ਰਿਸਪੈਕਟ ਆ, ਜੇ ਮੈਂ ਆਪਣੀ ਇੱਜ਼ਤ ਹੀ ਨਹੀਂ ਬਰਕਰਾਰ ਰੱਖ ਸਕਦਾ ਤੇ ਉੱਥੇ ਐਵੇਂ ਇਹਨਾਂ ਇਹਨਾਂ ਤੋਂ ਮੈਂ ਹਰ ਜਿਹੜੇ ਇਦਾਂ ਦੇ ਆਪ ਹੁਦਰੇ ਜੇ ਬੰਦੇ ਇਹਨਾਂ ਤੋਂ ਬੇਇੱਜ਼ਤੀ ਕਰਾਈਏ, ਤਾਂ ਕਰਕੇ ਮੈਂ, ਔਰ ਇਹਦੀ ਵੈਲਿਊ ਵੀ ਕੀ ਹੈ 1.5 ਦਿਨ ਦੇ ਸੈਸ਼ਨ ਦੀ, ਕੱਲ ਖਤਮ ਹੋ ਜਾਣਾ ਵਾ ਟੁਮਾਰੋ।
ਬਿਲਕੁਲ।
ਸੋ ਮੈਂ ਇਸ ਕਰਕੇ ਉਹਨੂੰ ਬਾਇਕਾਟ ਕਰਕੇ ਮੈਂ ਬਾਹਰ ਆਪਣੀਆਂ ਗੱਲਾਂ ਕਹਿਣਾ ਮੁਨਾਸਬ ਜ਼ਿਆਦਾ ਸਮਝ। ਹੁਣ ਤੁਸੀਂ ਮੇਰੇ ਨਾਲ Interview ਕਰ ਰਹੇ ਆ, ਹੋ ਸਕਦਾ ਹੈ ਹਜ਼ਾਰਾਂ ਲੱਖਾਂ ਲੋਕੀ ਦੇਖਣਗੇ, ਮੈਂ ਮੀਡੀਆ ਨੂੰ ਰੋਜ਼ ਮਿਲਦਾ ਵਾਂ।
ਬਿਲਕੁਲ।
ਸਪੀਕਰ ਮੈਨੂੰ ਕਿੱਥੇ ਕਿੱਥੇ ਰੋਕੂਗਾ? ਅੰਦਰ ਰੋਕ ਲੂਗਾ ਨਾ, ਮੇਰੇ ਤੇ ਪਰਚੇ ਦਰਜ ਕਰਕੇ ਮੈਨੂੰ ਜੇਲ੍ਹ ਸੁੱਟਿਆ ਸੀ ਨਾ, ਲੇਕਿਨ ਬੰਦੇ ਦੀ ਆਵਾਜ਼ ਤਾਂ ਨਹੀਂ ਬੰਦ ਕਰਾ ਸਕਦੇ। ਵਾਹਿਗੁਰੂ ਦੀ ਕਿਰਪਾ ਨਾਲ ਜਿਹੜੀਆਂ ਗੱਲਾਂ ਅੰਦਰ ਨਹੀਂ ਕਹਿਣ ਦਿੰਦੇ, ਉਹ ਅਸੀਂ ਬਾਹਰ ਤੁਹਾਡੇ ਵਰਗੇ ਚੰਗੇ ਮੀਡੀਆ ਦੇ ਥਰੂ ਕਹਿ ਦਿੰਦੇ ਹਾਂ।
ਬਿਲਕੁਲ। ਖਹਿਰਾ ਸਾਹਿਬ, ਜਿਹੜੇ ਮੁੱਦੇ ਭਗਵੰਤ ਮਾਨ ਸਾਹਿਬ, ਸੰਧਵਾਂ ਸਾਹਿਬ ਆਪ ਚੁੱਕਦੇ ਰਹੇ, ਆਪ ਕਹਿੰਦੇ ਰਹੇ ਕਿ ਸਰਕਾਰਾਂ ਕੰਮ ਕਿਉਂ ਨਹੀਂ ਕਰ ਰਹੀਆਂ, ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਦੇ ਰਹੀਆਂ, ਜਿਹੜੇ ਬਰਗਾੜੀ ਵਰਗੇ ਮਸਲੇ ਨੇ ਇਹ ਚੁੱਕ ਕਿਉਂ ਨਹੀਂ ਰਹੀਆਂ, ਇਹ ਮਸਲਿਆਂ ਦੇ ਉੱਤੇ ਲਗਾਤਾਰ ਇਹ ਸਰਗਰਮ ਰਹਿੰਦੇ ਸੀਗੇ। ਫਿਰ ਉਹੀ ਮਸਲੇ ਹੁਣ ਨਾ ਤਾਂ ਤੁਹਾਨੂੰ ਬੋਲਣ ਦਿੱਤਾ ਜਾ ਰਿਹਾ ਵਿਰੋਧੀ ਧਿਰ ਨੂੰ, ਤੁਸੀਂ ਵੀ ਲੀਡਰ ਆਫ ਆਪੋਜੀਸ਼ਨ ਸੀਗੇ, ਫਿਰ ਇਹ ਆਵਾਜ਼ ਤੁਹਾਡੀ ਕਿਉਂ ਨਹੀਂ ਆਉਣ ਦਿੱਤੀ ਜਾ ਰਹੀ ਬਾਹਰ ਨੂੰ ਫਿਰ?
ਨਹੀਂ, ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਨਾਂ ਨੇ ਜਿਹੜਾ ਬਦਲਾਅ ਦਾ ਨਾਅਰਾ ਦਿੱਤਾ ਸੀ ਨਾ, ਉਹ ਲੋਕਾਂ ਨੂੰ ਹੁਣ ਸਮਝ ਆਇਆ ਵੀ ਇਹ ਬੇੜਾ ਗਰਕ ਦਾ ਬਦਲਾਅ ਸੀਗਾ। ਚਫੇਰੇ ਬੇੜਾ ਗਰਕ ਹੈ, ਮਤਲਬ ਕਿ ਲਾਅ ਐਂਡ ਆਰਡਰ ਤੁਸੀਂ ਦੇਖੋ ਕੀ ਹਾਲਤ ਹੈ, ਕਤਲੋ ਗਾਰਤ ਹੋ ਰਹੀ ਹੈ, ਐਨਾ ਹੀ ਮਾਰਤਾ NRI ਘਰ ਦੇ ਵਿੱਚ ਅੰਦਰ ਵੜ ਕੇ, ਉਹਦੇ ਮੈਰਿਟਸ ਕੀ ਨੇ ਉਹਦੇ ਚ ਵੀ ਨਹੀਂ ਜਾਣਾ ਚਾਹੁੰਦਾ। ਫਿਰੌਤੀਆਂ ਮੰਗ ਰਹੇ ਨੇ, ਕਤਲ ਹੋ ਰਹੇ ਨੇ, ਸਮਝ ਗਏ? ਔਰ ਪਿੰਡਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਥੋੜਾ ਜਿਹਾ ਟਾਈਮ ਜਦੋਂ ਸ਼ਾਮ ਦਾ ਹੋ ਜਾਂਦਾ, ਔਰਤਾਂ ਤੇ ਬੱਚੇ ਤੇ ਬਜ਼ੁਰਗ ਘਰਾਂ 'ਚ ਵੜ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂ ਹੈ। ਇੰਨੀਆਂ ਚੋਰੀਆਂ ਮੇਰੇ ਹਲਕੇ ਦੇ ਵਿੱਚ ਹੀ ਮੈਂ ਤੁਹਾਨੂੰ ਦੱਸ ਰਿਹਾ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਮੋਟਰਾਂ ਚੋਰੀਆਂ ਹੋ ਰਹੀਆਂ ਨੇ, ਪਸ਼ੂ ਚੋਰੀ ਹੋ ਰਹੇ ਨੇ, ਕ੍ਰਿਮੀਨਲਸ ਫਿਰਦੇ ਨੇ, ਗੈਂਗਸਟਰਸ ਫਿਰਦੇ ਨੇ, ਡਰੱਗ ਐਡਿਕਟਸ ਫਿਰਦੇ ਨੇ।
ਇਹ ਇਹਨਾਂ ਦੇ MLA ਵੀ ਆਪ ਕਹਿ ਰਹੇ ਨੇ, ਜਿਸ ਤਰੀਕੇ ਨਾਲ ਗੁਰਪ੍ਰੀਤ ਗੋਗੀ ਨੇ ਉਹ ਢਾਹ ਦਿੱਤਾ, ਉਦਘਾਟਨ ਕੀਤਾ ਹੋਇਆ ਸੀਗਾ, ਹੋਰ ਬੜੇ MLA ਕਹਿ ਰਹੇ ਨੇ ਕਿ ਸਾਡੇ ਏਰੀਆਜ਼ ਦੇ ਵਿੱਚ।
ਤੁਸੀਂ ਆਪਣਾ ਜਿਹੜਾ ਬੁੱਢੇ ਨਾਲਾ ਦਾ ਮਸਲਾ ਵੀ ਬੜਾ ਇੰਪੋਰਟੈਂਟ ਸੀਗਾ।
ਹਾਂਜੀ।
ਇਹਦੇ MLA ਨੇ, ਇਹਨਾਂ ਦੇ MLA ਨੇ, ਗੁਰਪ੍ਰੀਤ ਗੋਗੀ ਨੇ ਨੀਂਹ ਪੱਥਰ ਹੀ ਢਾਤਾ ਜਾ ਕੇ, ਕਿਉਂਕਿ 2 ਸਾਲਾਂ ਵਿੱਚ ਉਹ ਮੈਨੂੰ ਉਹਨੇ ਲੋਕਾਂ ਨੂੰ ਆਣ ਕੇ ਦੱਸਿਆ ਕਿ ਹੋਇਆ ਹੀ ਕੁਝ ਨਹੀਂ ਗਾ ਯਾਰ।
ਹੂੰ ਹੂੰ
650 ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ, 590 ਕਰੋੜ ਰੁਪਏ ਖਰਚ ਚੁੱਕੇ ਆ, ਤੇ ਪਾਣੀ ਕਾਲੇ ਦਾ ਕਾਲਾ ਪਿਆ ਵਾ, ਜ਼ਹਿਰੀਲੇ ਦਾ ਜ਼ਹਿਰੀਲਾ ਪਿਆ, ਜਿਹੜਾ ਬੁੱਢੇ ਨਾਲੇ ਚੋਂ ਆਉਂਦਾ ਵਾ, ਬੁੱਢੇ ਦਰਿਆ ਚੋਂ, ਜਿੱਥੇ ਸਤਲੁਜ ਨਾਲ ਮਿਲਦਾ ਸਿੱਧਵਾਂ ਬੇਟ ਦੇ ਨੇੜੇ, ਔਰ ਉਹੀ ਪੀਣ ਵਾਲਾ ਪਾਣੀ ਸਾਰਾ ਜਿਹੜਾ ਮਾਲਵੇ ਨੂੰ ਜਾਂਦਾ ਵਾਟਰ ਵਰਕਸ ਦੇ ਉੱਤੇ।
ਹੂੰ ਹੂੰ ਹੂੰ
ਸੋ what has changed? ਬੇਅਦਬੀਆਂ ਦੇ ਉੱਤੇ ਕੀ ਬਦਲਿਆ ਵਾ?
ਹੂੰ
ਆ ਜਿਹੜਾ ਤੁਹਾਡਾ ਡਰੱਗਸ ਦੇ ਉੱਤੇ ਕੀ ਬਦਲਿਆ ਵਾ? ਟੈਲ ਮੀ।
ਹੂੰ
ਹੁਣ ਆਹ ਭਗਵੰਤ ਮਾਨ ਜਿਹੜਾ ਵਾ, ਉਹ ਇੱਕ ਬੁਲਟ ਪ੍ਰੂਫ ਵਿੱਚ ਖੜਾ ਹੋ ਕੇ 15 ਅਗਸਤ ਨੂੰ ਇੱਕ ਬਿਆਨ ਦਿੱਤਾ ਜੀ, ਅਗਲੀ 26 ਜਨਵਰੀ ਤੇ ਮੁਕਾ ਦਿਆਂਗੇ, ਅਗਲੀ 26 ਜਨਵਰੀ ਹੋਊਗਾ, ਅਗਲੇ 15 ਅਗਸਤ ਤੇ ਮੁਕਾ ਦਿਆਂਗੇ ਜੀ।
ਹੂੰ ਹੂੰ
ਇਹ ਸਾਰਾ ਨਾ ਇੱਕ ਕਿਸਮ ਦਾ ਮਜ਼ਾਕ ਬਣਿਆ ਹੋਇਆ ਪੰਜਾਬ ਦੀ ਰਾਜਨੀਤੀ ਦਾ। ਔਰ Bhagwant Mann unfortunately, sorry to say, ਬਿਲਕੁਲ ਇੱਕ ਕਮੇਡੀਅਨ ਦੀ ਤਰ੍ਹਾਂ ਬਿਹੇਵ ਕਰ ਰਿਹਾ। ਤੁਸੀਂ ਉਹ ਦੇਖਿਆ ਕਿਦਣ ਦੂਜਿਆਂ ਨੂੰ ਮਜ਼ਾਕ ਬਣਾਉਂਦਾ ਬਣਾਉਂਦਾ ਜੀ, ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਇਹ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਦੱਸ ਸਕਦੇ, ਆਪ ਹੀ ਗਲਤ ਬੋਲ ਗਿਆ।
ਹੂੰ ਘੱਗਾ ਗਾਗਾ।
ਹਾਂ, ਕਦੀ ਕਦੀ ਇਸ ਬੰਦੇ ਨੇ ਆਣ ਕੇ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ?
ਹੂੰ
ਕਿੰਨੇ ਇਹਨਾਂ ਨੇ ਕਿੰਨੀਆਂ ਗਲਤ ਗੱਲਾਂ ਪਬਲਿਕ ਡੋਮੇਨ 'ਚ ਉਠਾਈਆਂ ਨੇ, ਕਿੰਨੇ ਲੋਕਾਂ ਦੇ ਉੱਤੇ ਪਰਸਨਲ ਅਟੈਕ ਕੀਤਾ, ਚੰਨੀ ਦੇ ਉੱਤੇ ਕਿੰਨਾ ਜੀ। ਚੰਨੀ ਦਾ ਇੱਕ ਯਾਦ ਆ ਤੁਹਾਨੂੰ, ਪ੍ਰੈਸ ਕਾਨਫਰੰਸ ਕੀਤੀ ਸੀ ਇੱਕ ਮੁੰਡੇ ਨੇ ਜੀ ਇੰਨੇ ਕਰੋੜ ਰੁਪਇਆ ਲਿਆ, ਕਿੱਥੇ ਉਹ ਮੁੰਡਾ, ਕਿੱਥੇ ਉਹਦੀ ਨੌਕਰੀ ਹੈਗੀ, ਉਹਦੀ ਨੌਕਰੀ ਕਿੱਥੇ ਮੈਨੂੰ ਦੱਸੋ।
ਹਾਂਜੀ। ਮੁੰਡਾ ਗਾਇਬ ਹੋ ਗਿਆ ਉਹ।
ਸੋ ਇੱਕ ਚੀਫ ਮਿਨਿਸਟਰ ਹੋ ਕੇ ਤੁਸੀਂ ਬੜੇ ਬੇਸ਼ਰਮੀ ਦੇ ਨਾਲ ਝੂਠ ਬੋਲ ਜਾਂਦੇ ਹੋ ਤੇ ਫਿਰ ਤੁਹਾਨੂੰ ਸੰਗ ਵੀ ਕੋਈ ਨਹੀਂ ਆਉਂਦੀ। ਸੋ ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਹੋ ਰਿਹਾ ਔਰ ਤੁਸੀਂ ਦੇਖੋ ਕਿ ਮਗਰਲੀਆਂ ਸਰਕਾਰਾਂ ਨੇ ਕੁਝ ਵੀ ਕੀਤਾ ਹੋਊਗਾ, ਲੇਕਿਨ ਇਹਨਾਂ ਨੇ ਉਹਨਾਂ ਦਾ ਵੀ ਰਿਕਾਰਡ ਤੋੜਿਆ ਹਰ ਗੱਲ ਦੇ ਵਿੱਚ। ਇਹ ਭ੍ਰਿਸ਼ਟਾਚਾਰ ਦੇ ਬੋਰਡ ਲਾਏ ਇਹਨਾਂ ਨੇ ਕਿ ਭ੍ਰਿਸ਼ਟਾਚਾਰ ਮੁਕਤ ਕਰਤਾ ਪੰਜਾਬ 'ਚ।
ਬਿਲਕੁਲ।
ਜਾ ਕੇ ਥਾਣਿਆਂ ਤਹਿਸੀਲਾਂ ਵਿੱਚ ਜਾ ਕੇ ਚੈੱਕ ਕਰੋ ਤੁਸੀਂ।
ਹੂੰ
ਮੇਰੇ ਕੋਲ ਹੋਰ ਬਹੁਤ ਇਨਫੋਰਮੇਸ਼ਨ ਆ ਬੜੇ ਵੱਡੇ ਵੱਡੇ ਅਫਸਰਾਂ ਦੀ, ਕਿਸੇ ਸਮੇਂ ਸਹੀ ਟਾਈਮ ਦੇ ਉੱਤੇ ਆਣ ਕੇ ਤੁਹਾਨੂੰ ਖੁਲਾਸੇ ਕਰਾਂਗੇ। There is rampant corruption in Punjab.
ਹੂੰ
ਪਹਿਲਾਂ ਨਾਲੋਂ ਕਈ ਗੁਣਾ ਕਰਪਸ਼ਨ ਪੰਜਾਬ ਦੇ ਵਿੱਚ ਜ਼ਿਆਦਾ ਵਧੀ ਹੋਈ ਆ। ਔਰ ਇਹਨਾਂ ਦੇ ਐਮਐਲਏਜ਼ ਜਿਨ੍ਹਾਂ ਨੂੰ ਮਾੜਾ ਮੋਟਾ ਦਰਿਆ ਲੱਗਦਾ, ਉਹਨਾਂ ਨੇ ਪੂਰਾ ਰੱਜ ਕੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਹੈ। ਇਹਦਾ ਕਟਾਰੂ ਚੱਕ ਅੱਜ ਤੱਕ ਭਗਵੰਤ ਮਾਨ ਨੇ ਦੱਸਿਆ ਨਹੀਂ ਕਿ ਇਹ ਮੈਨੂੰ ਮਿਨਿਸਟਰ ਕਿਉਂ ਰੱਖਿਆ ਹੋਇਆ ਵਾ, ਬਾਵਜੂਦ ਉਹਦੇ ਅਸ਼ਲੀਲ ਪੁਣੇ ਦੇ।
ਹੂੰ ਹੂੰ
ਇਹਨੇ ਭਗਵੰਤ ਮਾਨ ਨੇ ਕਦੀ ਅੱਜ ਤਾਈਂ ਨਹੀਂ ਦੱਸਿਆ ਕਿ ਸਰਬਜੀਤ ਕੌਰ ਮਾਣੂਕੇ ਨੇ ਐਨਆਰਆਈ ਦੀ ਕੋਠੀ ਕਬਜ਼ਾ ਕੀਤਾ ਸੀ ਨਜਾਇਜ਼, ਮੈਂ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ।
ਹੂੰ
ਇਹਨਾਂ ਨੇ ਇਹ ਹਰ ਕਰਪਟ ਆਦਮੀ ਨੂੰ, ਹਰ ਇਮੋਰਲ ਐਕਸ਼ਨ ਨੂੰ ਔਰ ਹਰ ਜਿਹੜੀ ਇਹਨਾਂ ਦੀ ਬਦਸਲੂਕੀ ਆ, ਗਾਲੀ ਗਲੋਚ ਕਰਦੇ ਇਹਨਾਂ ਦੇ ਐਮਐਲਏ ਤੇ ਇਹਨਾਂ ਦੇ ਟੱਬਰ, ਜਿੱਦਾਂ ਸਪੀਕਰ ਦੇ ਭਰਾ ਨੇ ਕੀਤੀ, ਇਹਨਾਂ ਦੀ ਹਿਫਾਜ਼ਤ ਕਰਦਾ ਹੈ ਭਗਵੰਤ ਮਾਨ।
ਹੂੰ ਹੂੰ
ਇੱਦਾਂ ਕਿਹੜੀ ਸਰਕਾਰ ਨੇ ਪਹਿਲਾਂ ਹਿਫਾਜ਼ਤ ਕੀਤੀ ਸੀ ਕਦੀ? ਫਰਜ਼ ਕਰੋ ਪਿਛਲੀ ਸਰਕਾਰ ਵਿੱਚ ਕਟਾਰੂ ਚੱਕ ਆਇਆ ਹੁੰਦਾ ਤੇ ਉਹਨਾਂ 5 ਮਿੰਟ 'ਚ ਕੱਢ ਦੇਣਾ ਸੀ ਬਾਹਰ।
ਹੂੰ
ਸੋ ਇਹਨਾਂ ਦਾ ਬਦਲਾਵ ਲੋਕਾਂ ਨੂੰ ਹੁਣ ਪਤਾ ਲੱਗਿਆ ਵਾ ਕਿ ਇਹਨਾਂ ਦਾ ਬਦਲਾਵ ਦਾ ਮਤਲਬ ਇਹ ਸੀਗਾ ਕਿ ਅਸੀਂ ਚੰਗੀ ਤਰ੍ਹਾਂ ਰੱਜ ਕੇ ਪੰਜਾਬ ਦਾ ਬੇੜਾ ਗਰਕ ਕਰਕੇ ਜਾਵਾਂਗੇ, ਉਹ ਕਰ ਰਹੇ ਨੇ।
ਹੂੰ। ਬਿਲਕੁਲ ਸਰ, ਬੀਤੇ ਦਿਨਾਂ ਦੇ ਵਿੱਚ ਸੈਸ਼ਨ ਦੇ ਵਿੱਚ ਵੀ ਕਈ ਐਮਐਲਏਜ਼ ਨੇ ਕਿਹਾ ਕਿ ਜ਼ਮੀਨੀ ਪੱਧਰ ਦੇ ਉੱਤੇ ਉਸ ਤਰੀਕੇ ਨਾਲ ਕੰਮ ਨਹੀਂ ਹੋ ਰਿਹਾ, ਅਫਸਰਸ਼ਾਹੀ ਬੜੀ ਭਾਰੀ ਹੈ। ਪਰ ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦਾ ਵੀ ਨਾਮ ਆਉਂਦਾ, ਉਹ ਕਹਿੰਦੇ ਕਿ ਮਾਫੀਆ ਚਲਾ ਰਹੀ ਹੈ ਸਰਕਾਰ ਨੂੰ।
ਹੁਣ ਦੇਖੋ, ਕੱਲ ਸਪੀਕਰ ਨੇ ਆਪਣੇ ਵੱਲੋਂ ਬੜੀ ਹੁਸ਼ਿਆਰੀ ਕੀਤੀ ਕਿ ਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਪੁਲਿਸ ਅਫਸਰ ਰਹੇ ਨੇ, ਤੁਸੀਂ ਦੱਸੋ ਜੀ ਐਸਆਈ ਦੇ ਖਿਲਾਫ ਕਿਉਂ ਨਹੀਂ ਕਾਰਵਾਈ?
ਹੂੰ
ਹੁਣ ਕੁੰਵਰ ਵਿਜੇ ਪ੍ਰਤਾਪ ਸਿਆਣਾ ਬੰਦਾ ਕਹਿੰਦਾ ਜੀ ਜਿਹੜੇ ਅਸਲੀ ਮਸਲਿਆਂ ਤੇ ਮੈਂ ਬੋਲਣਾ ਉੱਤੇ ਤਾਂ ਮੈਨੂੰ ਬੋਲਣ ਨਹੀਂ ਦਿੰਦੇ।
ਹੂੰ
ਏਐਸਆਈ ਦੇ ਬਾਰੇ ਕਹਿੰਦਾ ਮੈਂ ਤੁਹਾਨੂੰ ਕੀ ਦੱਸਾਂ, ਹਰ ਪੰਜਾਬ ਦੇ ਡਿਪਾਰਟਮੈਂਟ ਵਿੱਚ ਕਹਿੰਦਾ ਮਾਫੀਆ ਬੈਠਾ ਵਾ।
ਹੂੰ
ਇਹਨਾਂ ਦਾ ਆਪਣਾ ਐਮਐਲਏ ਕਹਿ ਰਿਹਾ ਕਿ ਮਾਫੀਆ ਬੈਠਾ ਵਾ।
ਹੂੰ
ਇਹਨਾਂ ਦਾ ਆਪਣਾ ਐਮਐਲਏ ਕਹਿ ਰਿਹਾ ਕਿ ਸਾਡਾ ਬੁੱਢੇ ਨਾਲੇ ਦਾ ਕੰਮ ਨਹੀਂ ਹੋਇਆ।
ਹੂੰ
ਕੱਲ ਡਾਕਟਰ ਨਿੱਜਰ ਬੋਲ ਰਹੇ ਸੀਗੇ, ਉਹਨਾਂ ਨੇ ਕਿਹਾ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਕੰਪਲੈਕਸ ਉਹਦੀ ਪਾਰਕਿੰਗ ਆ ਉਹ ਮਾਫੀਆ ਰਨ ਕਰ ਰਿਹਾ ਵਾ।
ਜੀ। ਹੂੰ
ਇੱਕ ਅੰਮ੍ਰਿਤਸਰ ਦਾ ਹੋਰ ਐਮਐਲਏ ਬੋਲਿਆ, ਉਹ ਕਹਿੰਦਾ ਜਿਹੜਾ ਸਾਡਾ ਸਫਾਈ ਦਾ ਠੇਕਾ ਮਿਲਿਆ ਸ਼ਹਿਰ ਦਾ, ਉਹ ਕੰਪਨੀ ਜਿਹੜੀ ਉਹ ਕਰਪਟ ਆ ਤੇ ਉਹਦਾ ਜਿਹੜਾ ਕੰਟਰੈਕਟ ਰੱਦ ਕੀਤਾ ਜਾਵੇ।
ਜੀ। ਹੂੰ
ਇੱਕ ਸ਼ਾਇਦ ਡੇਰਾਬੱਸੀ ਦਾ ਐਮਐਲਏ ਬੋਲਿਆ ਕਿ ਟਰਾਂਸਪੋਰਟਰਾਂ ਦੀ ਬੜੀ ਬੁਰੀ ਹਾਲਤ ਆ।
ਹੂੰ
ਜੇ ਤੁਸੀਂ ਗੌਰ ਨਾਲ ਦੇਖੋਗੇ ਇਹਨਾਂ ਦੇ ਸਾਰੇ ਐਮਐਲਏਜ਼ ਉਹ ਹਤਾਸ਼ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਗੀ।
ਹੂੰ
ਔਰ ਦੂਜਾ ਕਿ ਇਹਨਾਂ ਦਾ ਐਟੀਟਿਊਡ ਐਂ ਲੱਗ ਰਿਹਾ ਜਿੱਦਾਂ ਉਹ ਕਹਿੰਦੇ ਹੁੰਦੇ ਕਿ ਹਾਰੀਆਂ ਹੋਈਆਂ ਫੌਜਾਂ ਨਹੀਂ ਹੁੰਦੀਆਂ, ਹਥਿਆਰ ਖੜੇ ਹੱਥ ਖੜੇ ਕੀਤੇ ਹੋਏ ਨੇ।
ਹਾਂਜੀ। ਹੂੰ
ਇੱਕੋ ਕੰਮ ਕਰ ਰਹੇ ਨੇ ਸਾਰੇ ਹੁਣ ਕਿ ਧੜਾ ਧੜ ਪੈਸੇ ਬਣਾ ਲਓ, ਥਾਣਿਆਂ ਚੋਂ, ਤਹਿਸੀਲਾਂ ਚੋਂ, ਰੇਤਾ ਚੋਂ, ਬਜਰੀ ਚੋਂ, ਹੋਰ ਪ੍ਰਾਪਰਟੀਆਂ ਚੋਂ, ਜਿੱਥੇ ਜਿਹਦਾ ਦਾਅ ਲੱਗ ਰਿਹਾ ਉਹ ਫਟਾਫਟ ਕੇਬਲ ਨੈਟਵਰਕ ਚੋਂ।
ਹੂੰ ਹੂੰ ਹੂੰ
ਤੁਹਾਡਾ ਇੱਕ ਐਮਐਲਏ ਆਮ ਆਦਮੀ ਪਾਰਟੀ ਦਾ, ਇਹਨੇ ਸਾਰਾ ਇੱਕ ਐਸਟੈਬਲਿਸ਼ਡ ਕੇਬਲ ਹਾਊਸ ਦਾ ਨੈਟਵਰਕ, ਉਹਨਾਂ ਦੇ ਖਰੇ 35-40 ਪਰਚੇ ਦਰਜ ਕਰਾ ਕੇ ਹਥਿਆ ਲਿਆ ਸਾਰਾ ਉਹਨਾਂ ਦਾ ਜਿਹੜਾ ਵਪਾਰ।
ਹੂੰ ਜੀ। ਬਿਲਕੁਲ।
ਆਹ ਕਿਰਦਾਰ ਹੈ ਇਹਨਾਂ ਲੋਕਾਂ ਦਾ ਯਾਰ।
ਬਿਲਕੁਲ ਸਰ, ਜਿਸ ਤਰੀਕੇ ਨਾਲ ਇਹ ਚੀਜ਼ਾਂ ਨੇ, ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ, ਬਾਜਵਾ ਸਾਹਿਬ ਨੇ ਵੀ ਲਗਾਤਾਰ ਕਹਿ ਰਹੇ ਨੇ ਕਿ ਐਸਪੀ ਨੇ ਜਿਹੜਾ ਮੋਬਾਈਲ ਦਿੱਤਾ, ਆਪਣੇ ਮੋਬਾਈਲ ਦੇ ਤੋਂ ਇੰਟਰਵਿਊ ਕਰਾਇਆ। ਤੁਸੀਂ ਵੀ ਚੱਕ ਰਹੇ ਮੁੱਦਾ ਤੇ ਉਹ ਵੀ ਚੱਕ ਰਹੇ ਨੇ as a leader of opposition. ਤੁਹਾਨੂੰ ਕੀ ਲੱਗਦਾ ਕਿ ਉਹ ਕਿਹੜੇ ਕਿਹੜੇ ਅਧਿਕਾਰੀ ਨੇ? ਸਬ ਜੁਡੀਸ਼ਲੀ ਤਾਂ ਕਹਿ ਰਹੇ ਨੇ ਕਿ ਉਹ ਸਬ ਜੁਡੀਸ਼ਲੀ ਮੈਟਰ ਹੈ ਤੇ ਉੱਧਰ ਹੋਣਾ। ਤੁਹਾਨੂੰ ਕੀ ਲੱਗਦਾ ਅਧਿਕਾਰੀ ਕਿਹੜੇ ਕਿਹੜੇ ਨੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਨਹੀਂ ਨਹੀਂ, ਮੈਂ ਰੀਇਟਰੇਟ ਕਰਦਾ ਵਾਂ ਕਿ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਦਾ ਮਾਮਲਾ ਕੋਈ ਸਬ ਜੁਡਿਸ ਨਹੀਂਗਾ। ਉਹ ਕਿਸੇ ਅਦਾਲਤ ਨੇ ਰੋਕਿਆ ਨਹੀਂਗਾ ਉਹਨੂੰ।
ਉਹਨਾਂ ਨੇ ਕਹਿਤਾ ਕਾਰਵਾਈ ਕਰੋ, ਉਹਨਾਂ ਨੇ ਤਾਂ ਸਿੱਟ ਨੇ ਜਿਹੜੀ ਰਿਪੋਰਟ ਸੌਂਪਤੀ।
ਹਾਂ, ਉਹ ਹਾਈ ਕੋਰਟ ਕਹਿ ਰਿਹਾ ਕਾਰਵਾਈ ਕਰੋ, ਤੇ ਕਾਰਵਾਈ ਕਰਨੀ ਆ ਪੰਜਾਬ ਦੀ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ।
ਹੂੰ ਹੂੰ
ਹੁਣ ਕਿਹੜੇ ਕਿਹੜੇ ਅਫਸਰ ਇਨਵੋਲਵ ਸੀਗੇ, ਇਹ ਤਾਂ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਤੇ ਪੰਜਾਬ ਦੀ ਪੁਲਿਸ ਦੀ ਰਿਪੋਰਟ ਤੇ ਆਊਗਾ ਨਾ।
ਹੂੰ
ਜਿਨ੍ਹਾਂ ਬੰਦਿਆਂ ਨੇ ਵੀ ਫੈਸਿਲਿਟੇਟ ਕੀਤਾ, ਚਾਹੇ ਉਹ CIA staff ਦੇ ਵਿੱਚ ਜਿਹੜੇ ਜਿਹੜੇ ਅਫਸਰਾਂ ਨੇ ਉਹਨੇ ਇਹਦੀ ਇੰਟਰਵਿਊ ਕਰਾਈ, ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ।
ਹੂੰ
ਕੱਲ ਉਹਦਾ ਹੌਸਲਾ ਦੇਖੋ ਕਿੱਡਾ ਵਧਿਆ, ਉਹਨੇ ਏਪੀ ਢਿੱਲੋਂ ਦੇ ਜਿਹੜੇ ਘਰ ਗੋਲੀ ਚੱਲੀ ਆ ਕੈਨੇਡਾ 'ਚ, ਉਹਨੇ ਜ਼ਿੰਮੇਵਾਰੀ ਚੱਕ ਲਈ ਆ।
ਫਾਇਰਿੰਗ ਕਰਵਾਤੀ ਬਾਹਰ। ਹੂੰ
ਉਹ ਅਗਲਾ ਡਰਦਾ ਹੀ ਨਹੀਂਗਾ, ਉਹ ਕਹਿੰਦਾ ਸਰਕਾਰਾਂ ਮੇਰੇ ਨਾਲ ਆ, ਜੇਲ੍ਹਾਂ 'ਚ ਮੇਰੀਆਂ ਇੰਟਰਵਿਊ ਹੋ ਰਹੀਆਂ, VIP status ਮਿਲਿਆ ਹੋਇਆ।
ਹੂੰ
ਤੇ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੈਨੂੰ ਬਹੁਤ ਦੁੱਖ ਆਉਂਦਾ ਵਾ ਕਿ ਆਹ ਭਗਵੰਤ ਮਾਨ ਦਾ ਰਵੱਈਆ ਹੈ, ਇੱਕ ਸਾਡੇ ਪੰਜਾਬ ਦੇ ਸਭ ਤੋਂ ਬਿਹਤਰੀਨ ਕਲਾਕਾਰ ਜਿਹਦਾ ਬੇਵਕਤ ਕਤਲ ਹੋਇਆ ਤੇ ਉਹਦੇ ਕਾਤਲਾਂ ਨੂੰ ਹਿਫਾਜ਼ਤ ਕਰ ਰਿਹਾ ਹੈ।
ਹੂੰ ਹੂੰ ਹੂੰ
So now you can understand ਕਿ ਕਿਹੜੇ ਬਦਲਾਵ ਦੀ ਇਹ ਗੱਲ ਕਰਦੇ ਸੀ।
DGP ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਸੀ ਕਿ ਸਾਡੇ ਇੱਥੋਂ ਦਾ ਇੰਟਰਵਿਊ ਨਹੀਂ ਹੈਗਾ। ਹਰਪਾਲ ਚੀਮਾ ਇਹ ਗੱਲ ਕਹਿ ਰਹੇ ਨੇ ਕਿ ਰਾਜਸਥਾਨ ਨਾਲ ਵੀ ਜੁੜਿਆ ਹੋਇਆ ਮਸਲਾ ਹੈਗਾ, ਇਸ ਤਰੀਕੇ ਨਾਲ ਹਜੇ ਇੰਨੇ ਛੇਤੀ ਨਹੀਂ ਕੀਤਾ ਜਾ ਸਕਦਾ। ਤੁਸੀਂ ਸੁਣਿਆ ਹੋਵੇਗਾ ਕੱਲ।
ਨਹੀਂ, ਸਾਰਾ ਝੂਠੋ ਝੂਠ ਚੱਲ ਰਿਹਾ ਨਾ। ਪਹਿਲਾਂ ਤਾਂ DGP ਸਾਹਿਬ ਨੂੰ ਪੁੱਛੋ ਕਿ ਤੁਸੀਂ ਜਿਹੜੀ ਇੰਟਰਵਿਊ ਕੀਤੀ ਕਿ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ, ਤੇ ਹੁਣ ਤੁਸੀਂ ਐਫੀਡੇਵਿਟ ਦਿੱਤਾ ਹਾਈ ਕੋਰਟ ਵਿੱਚ ਕਿ ਪੰਜਾਬ ਦੇ CIA staff Kharar 'ਚ ਹੋਈ ਆ।
ਹੂੰ ਹੂੰ
ਅਸੂਲਨ ਤਾਂ DGP ਦੇ ਖਿਲਾਫ ਵੀ ਐਕਸ਼ਨ ਹੋਣਾ ਚਾਹੀਦਾ, ਲੇਕਿਨ ਕੌਣ ਕਰੂਗਾ?
ਹੂੰ
ਇਹ ਸਾਰਾ ਹੁਣ ਕੀ ਕਹਿੰਦੇ ਪੰਜਾਬੀ 'ਚ ਚੋਰ ਕੁੱਤੀ ਰਲੀ ਹੋਏ ਨੇ।
ਹੂੰ
ਲੇਕਿਨ ਪਤਾ ਕੀ ਹੁੰਦਾ ਵਾ, ਇਹਨਾਂ ਨੂੰ ਗਲਤਫਹਿਮੀ ਆ। ਇਹ ਜਿਹੜੇ ਵੀ ਮੈਟਰਸ ਆਫ ਰਿਕਾਰਡ ਬਣ ਗਏ, ਜਿੱਦਾਂ ਕਟਾਰੂ ਚੱਕ ਦਾ ਰਿਕਾਰਡ ਤੇ ਆ ਗਿਆ, ਠੀਕ ਹੈ, ਅੱਜ ਤਾਂ ਉਹਨਾਂ ਨੇ ਗਰੀਬ ਮੁੰਡੇ ਨੂੰ ਡਰਾ ਕੇ ਧਮਕਾ ਲਿਆ, ਸ਼ਿਕਾਇਤ ਵਾਪਸ ਲੈ ਲਈ।
ਜੀ, ਹੂੰ
ਮਾਣੂਕੇ ਦਾ ਕਬਜ਼ਾ ਔਨ ਰਿਕਾਰਡ ਆ ਗਿਆ, ਜਿਹੜੇ ਕੁਝ ਗੈਰ ਕਾਨੂੰਨੀ ਮਾਈਨਿੰਗ ਕਰਦੇ ਔਨ ਰਿਕਾਰਡ ਆ ਗਏ।
ਹੂੰ
ਇਹ ਅਗਲੀ ਸਰਕਾਰ ਕਾਰਵਾਈ ਕਰ ਦੂਗੀ, 2 ਸਾਲ ਠਹਿਰ ਕੇ ਹੋ ਜੂਗੀ ਕਾਰਵਾਈ, ਸਭ ਤੇ ਹੋਊਗੀ।
ਹੂੰ
ਤੁਹਾਨੂੰ ਮੈਂ ਦੱਸ ਦਿੰਦਾ ਵਾਂ, ਜਿਹੜੇ ਬੰਦੇ ਇਦਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕਾਨੂੰਨ ਤੋੜਦੇ ਨੇ।
ਹੂੰ ਬਿਲਕੁਲ, ਤੁਸੀਂ ਪਹਿਲਾਂ ਵੀ ਇਹ ਕਹਿ ਚੁੱਕੇ ਹੋ ਕਿ ਕਾਂਗਰਸ ਭਵਨ ਦੇ ਬਾਹਰ ਕਈ ਅਫਸਰਾਂ ਦੇ ਨਾਮ ਲਿਖੇ ਜਾਣਗੇ, ਫਿਰ ਉਹ ਲਿਖੋਗੇ?
ਦੇਖੋ, ਇਹ ਤਾਂ ਹੁਣ ਪਾਰਟੀ ਦੇ ਪ੍ਰੈਜ਼ੀਡੈਂਟ ਦਾ ਕੰਮ ਹੁੰਦਾ ਨਾ।
ਹੂੰ
ਸਾਡਾ ਮਕਸਦ ਇਹ ਆ ਕਿ ਜਿਨ੍ਹਾਂ ਲੋਕਾਂ ਨੇ ਵੀ ਅਨਿਆਏ ਕੀਤਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ, ਕਾਨੂੰਨ ਅਨੁਸਾਰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਹੂੰ ਹੂੰ
ਕਹਾਣੀ ਇੰਨੀ ਹੈ ਸਰ।
ਠੀਕ ਹੈ, ਬਹੁਤ ਸ਼ੁਕਰੀਆ ਸਮਾਂ ਦਿੱਤਾ ਸਰ, ਧੰਨਵਾਦ।
ਮਿਹਰਬਾਨੀ, thank you.
Khaira ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਤਾਂ ਸੈਸ਼ਨ ਦਾ ਬਾਈਕਾਟ ਕੀਤਾ, ਤਾਂ ਇਹਨਾਂ ਨੇ ਖਾਸ ਤੌਰ ਤੇ ਪੰਜਾਬ ਦੇ ਮੁੱਦੇ, ਕਿਉਂਕਿ ਅਕਸਰ ਪੰਜਾਬ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਨੇ, ਪੰਜਾਬ ਦੇ ਜਿਹੜੇ ਮੁੱਦੇ ਨੇ, ਜੈਨੂਇਨ ਮੁੱਦੇ ਨੇ, ਉਹਨਾਂ ਦੇ ਉੱਤੇ ਗੱਲ ਕਰਦੇ ਨੇ ਕਿ ਇਹਨਾਂ ਦੇ ਉੱਤੇ ਗੱਲ ਕਰੋ, ਇਹ ਲੋਕ ਮਰ ਰਹੇ ਨੇ, ਪਿਸ ਰਹੇ ਨੇ, ਲਾਅ ਐਂਡ ਆਰਡਰ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਐਵੇਂ ਹਵਾ ਦੇ ਵਿੱਚ ਤੀਰ ਮਾਰੀ ਜਾ ਰਹੇ ਹੋ, ਇਹਨਾਂ ਵੱਲ ਧਿਆਨ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।